ਇਹ ਤੂਤ ਆ ਜਿਹੜੇ ਇਹ ਖਤਮ ਹੋ ਸਕਦੇ ਆ, ਨਾ ਹੀ ਇਹ ਕਲਚਰ ਖਤਮ ਹੋ ਸਕਦਾ, ਨਾ ਹੀ ਇਹ ਕੰਮ ਖਤਮ ਹੋ ਸਕਦਾ। ਮੈਂ ਤਾਂ ਸੋਚਿਆ ਸੀ ਕਿਤੇ ਇਹ ਕੰਮ ਅਲੋਪ ਹੋ ਗਿਆ, ਪਰ ਨਹੀਂ। ਕਿੱਥੋਂ ਤੱਕ ਕੰਮ ਕਰ ਆਉਂਦੇ ਹੋ ਬਜ਼ੁਰਗੋ?
ਇਹ ਚਾਰ ਪੰਜ ਪਿੰਡ ਆ ਜੀ ਨੇੜੇ ਨੇੜੇ।
ਕਿਤੇ ਫੋਨ ਆ ਜੇ ਤੁਹਾਡੇ ਕੋਲ ਟੋਕਰੇ ਬਣਾਉਣ ਵਾਸਤੇ ਤੇ ਬਣਾ ਆਉਂਗੇ ਜਾ ਕੇ?
ਹਾਂ ਹਾਂ।
ਠੀਕ ਹੈ ਜੀ। ਹਾਂਜੀ, ਇਹ ਵੇਖੋ, ਸਾਰੇ ਜ਼ਮਾਨੇ ਆਏ ਗਏ, ਇਹ ਜ਼ਮਾਨਾ ਉਵੇਂ ਦੇ ਉਵੇਂ ਰਿਹਾ ਟੋਕਰਿਆਂ ਦਾ ਬਣਾਉਣ ਦਾ, ਕਿਉਂਕਿ ਨਾ ਹੀ ਤਾਂ ਇਹ ਤੂਤ ਆ ਜਿਹੜੇ ਇਹ ਖਤਮ ਹੋ ਸਕਦੇ ਆ, ਨਾ ਹੀ ਇਹ ਕਲਚਰ ਖਤਮ ਹੋ ਸਕਦਾ, ਨਾ ਹੀ ਇਹ ਕੰਮ ਖਤਮ ਹੋ ਸਕਦਾ। ਆ ਦੇਖੋ, ਬਜ਼ੁਰਗ ਬਣਾ ਰਹੇ ਆ ਟੋਕਰੇ। ਮੈਨੂੰ ਬੜਾ ਵਧੀਆ ਲੱਗਿਆ। ਮੈਂ ਤਾਂ ਸੋਚਿਆ ਸੀ ਕਿਤੇ ਇਹ ਕੰਮ ਅਲੋਪ ਹੋ ਗਿਆ, ਪਰ ਨਹੀਂ, ਇਹ ਨਹੀਂ ਕਦੇ ਹੋ ਸਕਦਾ ਅਲੋਪ। ਆ ਦੇਖੋ, ਟੋਕਰੇ ਬਣਾਏ ਪਏ ਆ ਬਜ਼ੁਰਗਾਂ ਨੇ। ਬਹੁਤ ਮਿਹਨਤ ਵਾਲਾ ਕੰਮ ਆ। ਆ ਦੇਖੋ। ਸਤਿ ਸ੍ਰੀ ਅਕਾਲ ਬਜ਼ੁਰਗੋ, ਠੀਕ ਠਾਕ ਹੋ? ਤੇ ਆਪਣਾ ਕਿਹੜਾ ਪਿੰਡ ਆ ਬਜ਼ੁਰਗੋ?
ਬੱਲੂਆਣਾ।
ਬੱਲੂਆਣਾ ਪਿੰਡ ਆ ਬਜ਼ੁਰਗਾਂ ਦਾ, ਤੇ ਇਹਨਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਹੋਇਆ, ਜੇ ਤੁਸੀਂ ਟੋਕਰੇ ਬਣਾਉਣਾ ਚਾਹੁੰਦੇ ਹੋ ਤਾਂ ਬਣਵਾ ਸਕਦੇ ਹੋ। ਆਹ ਦੇਖੋ ਜੀ। ਕਿੱਥੋਂ ਤੱਕ ਕੰਮ ਕਰ ਆਉਂਦੇ ਹੋ ਬਜ਼ੁਰਗੋ?
ਇਹ ਚਾਰ ਪੰਜ ਪਿੰਡ ਆ ਜੀ ਨੇੜੇ ਨੇੜੇ, ਸਾਰੇ ਜਾਈਦਾ।
ਅੱਛਾ ਜੀ, ਅੱਛਾ। ਜੇ ਕਿਤੇ ਫੋਨ ਆ ਜੇ ਤੁਹਾਡੇ ਕੋਲ ਟੋਕਰੇ ਬਣਾਉਣ ਵਾਸਤੇ ਤੇ ਬਣਾ ਆਉਂਗੇ ਜਾ ਕੇ?
ਹਾਂ ਹਾਂ।
ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਨੰਬਰ ਸਕਰੀਨ ਤੇ ਦਿੱਤਾ ਹੋਇਆ। ਧੰਨਵਾਦ ਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।